ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ।
ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨਾਂ ਦੇ ਕਾਲੇ ਕਾਨੂੰਨ ਲਿਆਉਣ ਵਾਲੀ ਪਾਰਟੀ ਮੁਰਦਾਬਾਦ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ।
ਦੇਖ ਸਕਦੇ ਹੋ ਕਿ ਸਾਰੇ ਸਾਡੇ ਜਿਹੜੇ ਕਾਰਜਕਰਤਾ ਆ, ਸਾਰੇ ਅਧਿਕਾਰੀਗਣ ਹੈ, ਬੜੇ ਜੋਸ਼ ਦੇ ਵਿੱਚ ਹੈ, ਕਿਉਂਕਿ ਸਾਰਾ ਜਿਹੜਾ ਜਲੰਧਰ ਹੈ, ਇਹ ਚਾਹੁੰਦਾ ਕਿ ਇਸ ਵਾਰ ਹੈ ਜਿਹੜਾ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਕਾਸ ਦੀ ਨੀਤੀ ਹੈ, ਅਸੀਂ ਉਹਦੇ ਨਾਲ ਸਾਰੇ ਜੁੜੀਏ। ਔਰ ਖਾਸ ਕਰਕੇ ਫਿਲੌਰ ਦੇ ਵਿੱਚ ਜਿਹੜੇ ਦੋ ਰੇਲਵੇ ਕ੍ਰੋਸਿੰਗ ਹੈ, ਇੱਕ ਫਿਲੌਰ ਦੇ ਵਿੱਚ, ਦੂਸਰਾ ਗੁਰਾਇਆਂ ਦੇ ਵਿੱਚ, ਇਹਨਾਂ ਨੂੰ ਲੈ ਕੇ ਫਿਲੌਰ ਦੇ ਜਿਹੜੇ ਲੋਕ ਆ ਬੜੇ ਪਰੇਸ਼ਾਨ ਹੈ ਔਰ ਇਹਦਾ ਕੰਮ ਹੈ ਜਿਹੜਾ ਬਹੁਤ ਜਲਦ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਫਿਲੌਰ ਦਾ ਜਿਹੜਾ ਨੂਰਮਹਿਲ ਰੋਡ ਦੇ ਉੱਤੇ ਰੇਲਵੇ ਕ੍ਰੋਸਿੰਗ ਔਰ ਜਿਹੜੀ ਗੁਰਾਇਆਂ ਤੋਂ ਬੰਡਾਲਾ ਰੋਡ ਜਾਂਦੀ ਹੈ, ਉਹਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ, ਇਹ ਦੋਨੋਂ ਰੇਲਵੇ ਕ੍ਰੋਸਿੰਗ ਹੈ ਬਹੁਤ ਜਲਦ ਹੈ ਖਤਮ ਹੋਣ ਜਾ ਰਹੀਆਂ, ਇਹਨਾਂ ਦੇ ਕੰਮ ਸ਼ੁਰੂ ਹੋਣ ਲੱਗੇ ਆ। ਸੋ ਕਾਰਜਕਰਤਾ ਦੇ ਵਿੱਚ ਬੜਾ ਜੋਸ਼ ਹੈ ਔਰ ਮੈਂ ਸਮਝਦਾ ਕਿ ਅਸੀਂ ਇਕੱਠੇ ਹੋ ਕੇ ਇਸ ਚੋਣ ਦੇ ਵਿੱਚ, ਕਿਉਂਕਿ ਵੱਡਾ ਹੁੰਗਾਰਾ ਸ਼੍ਰੀਮਤੀ ਕਰਮਜੀਤ ਕੌਰ ਚੌਧਰੀ, ਜਿਹੜੇ ਕਿ ਮਰਹੂਮ ਸਾਡੇ ਸਵਰਗੀ ਸੰਤੋਖ ਸਿੰਘ ਚੌਧਰੀ ਜੀ ਦੀ ਜਿਹੜੇ ਉਹਨਾਂ ਦਾ ਪਰਿਵਾਰ ਹੈ, ਉਹ ਵੀ ਸਾਰੇ ਆ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਮੈਂ ਸਮਝਦਾ ਕਿ ਫਿਲੌਰ ਹਲਕਾ ਜਿਹੜਾ ਅੱਜ ਇੱਕ ਤਰਫਾ ਭੁਗਤੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ, ਉਹ ਸਾਨੂੰ ਫਿਲੌਰ ਹਲਕੇ ਦੇ ਵਿੱਚੋਂ ਆਉਣ ਵਾਲੀ ਹੈ।
ਜਿਤਾਇਆ, ਜਦ ਕਿ ਸੰਤੋਖ ਸਿੰਘ ਚੌਧਰੀ ਮੌਤ ਤੋਂ ਬਾਅਦ ਉਹਦੀ ਪਤਨੀ ਨੂੰ ਟਿਕਟ ਮਿਲੀ ਸੀ, ਲੋਕਾਂ ਨੇ ਉਹਦੇ ਨਾਲ ਹਮਦਰਦੀ ਦੀ ਵੋਟ ਤੱਕ ਨਹੀਂ ਪਾਈ, ਕਿਉਂਕਿ ਸੋਚਿਆ ਕਿ ਪੰਜਾਬ ਦੇ ਵਿੱਚ ਇਹਦੀ ਸਰਕਾਰ ਹੈ ਤੇ ਦਿੱਲੀ ਵਿੱਚ ਜਾ ਕੇ ਪੰਜਾਬ ਦੇ ਹੱਕ 'ਚ ਹਾਂ ਦਾ ਨਾਅਰਾ ਮਾਰੂਗਾ। ਪਰ ਇਹਨੇ ਆਪਣੇ ਵੋਟਰਾਂ ਨਾਲ ਧੋਖਾ ਕੀਤਾ, ਸਿਰੇ ਨਹੀਂ ਚਾੜ੍ਹ ਸਕਿਆ ਆਪਣੀ ਐਮਪੀ ਆਪਣਾ, ਕੱਲ੍ਹ ਵਿੱਚੇ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਿਆ। ਕੀ ਲੋਕ ਇਹ ਇੰਨੇ ਮੂਰਖ ਬਣ ਗਏ, ਇਹਨਾਂ ਦੀ ਖਾਤਰ ਗਲੀਆਂ ਵਿੱਚ ਲੜਨਗੇ, ਗਲੀਆਂ ਮੁਹੱਲਿਆਂ ਕਿਤੇ ਦੁਸ਼ਮਣੀਆਂ ਪਾਉਣਗੇ? ਇੱਧਰ ਦੇ ਲੋਕਾਂ ਨੇ ਵੋਟਾਂ ਬਿਲਕੁਲ ਨਹੀਂ ਪਾਉਣੀਆਂ। ਅਸੀਂ ਲੋਕਾਂ ਨੂੰ ਇਸ ਗੱਲ ਤੋਂ ਸੁਚੇਤ ਕਰਨ ਆਏ ਆ ਤਾਂ ਕਿ ਲੋਕਾਂ ਦੇ ਵੋਟਰਾਂ ਨਾਲ ਧੋਖਾ ਨਾ ਹੋਵੇ। ਲੋਕ ਬੜੇ ਭੋਲੇ ਆ ਸਾਡੇ ਦੇਸ਼ ਦੇ, ਦਿਲ ਤੋਂ ਕੰਮ ਲੈਂਦੇ ਆ, ਇਹਨਾਂ ਦੇ ਗੱਲਾਂ 'ਚ ਆ ਕੇ ਵੋਟਾਂ ਪਾਉਂਦੇ ਆ। ਅੱਜ ਅਸੀਂ ਇਹਦਾ ਵਿਰੋਧ ਕਰਨ ਆਏ, ਜਿਹੜਾ ਦਲ ਬਦਲੂ ਲੀਡਰ, ਅਸੀਂ ਸਾਰੇ ਦਾ ਵਿਰੋਧ ਕਰਨ ਆਏ ਆ, ਕਿਉਂਕਿ ਅੱਜ ਪੰਜਾਬ
ਜਿਹੜਾ ਇਹ ਹੁਣ ਇਸ ਹਲਕੇ ਤੋਂ, ਜਲੰਧਰ ਤੋਂ ਲੋਕ ਸਭਾ ਦੀ ਸੀਟ ਦੇ ਲਈ ਰਿੰਕੂ ਜੀ ਖੜੇ ਆ, ਇਹਨਾਂ ਨੂੰ ਅਸੀਂ ਇੱਕ ਗੱਲ ਪੁੱਛਣੀ ਚਾਹੁੰਦੇ ਆ। ਇੱਕ ਸਾਲ ਤੋਂ ਥੋੜਾ ਸਮਾਂ ਹੀ ਉੱਪਰ ਹੋਇਆ, ਜਦੋਂ ਸਾਡੇ ਹਲਕੇ ਦੇ ਵਿੱਚ ਇਹਨਾਂ ਦੇ ਭੇਜੇ ਹੋਏ ਐਮਐਲਏ ਘਨੌਰ ਸਾਹਿਬ ਆਣ ਕੇ ਸਾਡੇ ਨਾਲ ਚਾਹ ਪਾਣੀ ਪੀ ਕੇ ਸਾਡੇ ਤੋਂ ਵੋਟਾਂ ਲਈ ਹਮਦਰਦੀ ਲੈਣ ਆਏ ਸੀ। ਅਸੀਂ ਇਹਨਾਂ ਦੀ ਡਟ ਕੇ ਮਦਦ ਕੀਤੀ ਸੀ। ਦੋ ਵਾਰੀ ਦਲ ਬਦਲ ਕੇ ਕੀ ਇਹ ਲੋਕਾਂ ਨੂੰ ਭਰੋਸਾ ਦੇ ਸਕਦੇ ਆ ਕਿ ਇਸ ਹਲਕੇ ਦੀ ਇਹ ਨੁਮਾਇੰਦਗੀ ਸੱਚ ਨਾਲ ਕਰਨਗੇ? ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ, ਉਹਦੇ ਉੱਪਰ ਅਸੀਂ ਸਮੁੱਚੇ ਹਲਕੇ ਨੂੰ ਅਪੀਲ ਕਰਦੇ ਆ ਕਿ ਭਾਜਪਾ ਕਿਸਾਨਾਂ, ਮਜ਼ਦੂਰਾਂ ਦੀ, ਵਪਾਰੀਆਂ ਦੀ ਕਾਤਲ ਸਰਕਾਰ ਨੂੰ ਵੋਟ ਨਾ ਪਾਈ ਜਾਵੇ। ਮੋਦੀ ਦੇ ਜਿੰਨੇ ਵੀ ਮੀਡੀਆ ਤੇ ਪ੍ਰਚਾਰ ਆ, ਸਾਰੇ ਪ੍ਰਚਾਰ ਝੂਠੇ ਆ। ਇਹ ਮੀਡੀਆ ਨੂੰ ਖਰੀਦ ਕੇ ਝੂਠ ਦੇ ਪ੍ਰਚਾਰ ਕਰ ਕਰਕੇ ਇਹ ਲੋਕਾਂ ਨੂੰ ਭਰਮਾ ਰਹੇ ਆ। ਅਸੀਂ ਅਪੀਲ ਕਰਦੇ ਆ ਲੋਕਾਂ ਨੂੰ, ਵੋਟਰਾਂ ਨੂੰ, ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ। ਇਹ ਜਿਹੜੇ ਫਾਸ਼ੀਵਾਦ ਲੋਕ ਆ, ਇਹ ਦੇਸ਼ ਦੀ ਸੰਪਤੀ ਪੂਰਨ ਤੌਰ ਤੇ ਦੋ ਚਾਰ ਪਰਿਵਾਰਾਂ ਨੂੰ ਵੇਚ ਰਹੇ ਆ। ਦੋ ਚਾਰ ਪਰਿਵਾਰਾਂ ਨੂੰ ਦੇਸ਼ ਦੀ ਸੰਪਤੀ ਵੇਚ ਦਿੱਤੀ ਆ। ਇਹ ਜਿਹੜੇ ਲੋਕ ਆ, ਮੋਦੀ, ਸ਼ਾਹ, ਇਹਨਾਂ ਦੇ ਨਾਲ ਜਿਹੜੇ ਹੋਰ ਆ, ਇਹਨਾਂ ਸਾਰਿਆਂ ਦਾ ਪੂਰਨ ਤੌਰ ਤੇ ਇਹਨਾਂ ਦੀ ਪਾਰਟੀ ਦਾ ਬਾਈਕਾਟ ਕੀਤਾ ਜਾਵੇ।